ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਉਹਨਾਂ ਮਹਾਨ ਨਰੂਹਾਂ ਦੇ ਨਾਲ ਖੜਿਆ ਹਾਂ ਜਿਹੜੇ ਪਿਛਲੇ ਕਾਫੀ ਲੰਬੇ ਟਾਈਮ ਤੋਂ ਕਿਸਾਨੀ ਲਈ ਦੇਸ਼ ਦੇ ਕਿਸਾਨਾਂ ਦੇ ਹੱਕਾਂ ਲਈ ਸੱਚ ਲਈ ਆਪਣੀ ਤਨਮਨ ਦੇ ਨਾਲ ਲੜ ਰਹੇ ਨੇ ਨਵਦੀਕ ਸਿੰਘ ਜਲਵੇੜਾ ਜਿਨ੍ਹਾਂ ਨੂੰ 2 ਮਹੀਨੇ ਤੋਂ ਪੁਲਿਸ ਨੇ ਅੰਦਰ ਡੱਕ ਕੇ ਰੱਖਿਆ ਹੋਇਆ ਹੈ ਔਰ ਮੇਰੇ ਨਾਲ ਉਹਨਾਂ ਦੇ ਫਾਦਰ ਸਾਹਿਬ ਖੜੇ ਨੇ ਔਰ ਮਹਾਨ ਸਾਡੇ ਯੋਧੇ ਸਿਰ ਪੰਦੇਰ ਸਾਹਿਬ ਮੌੜੀ ਸਾਹਿਬ ਅਮਰਜੀਤ ਸਿੰਘ ਜੀ ਮੌੜੀ ਔਰ ਸਾਰੀਆਂ ਮੇਰੇ ਇਲਾਕੇ ਦੀਆਂ ਧੂਆਂ ਤੇ ਹਰਿਆਣਾ ਪੰਜਾਬ ਤੇ ਸਾਰੇ ਕਿਸਾਨ ਆਗੂ ਬੀਕੇਯੂ ਭਗਤ ਸਿੰਘ ਜਿਹੜੀ ਜੱਥੇਬੰਦੀਆਂ ਬਾਲੇ ਦੀ ਸਾਰੇ ਇੱਥੇ ਖੜੇ ਐ ਤੇ 18 ਤੇ 19 ਤਰੀਕ ਨੂੰ 17 ਤੇ 18 ਤਰੀਕ ਨੂੰ ਐਸਪੀ ਆਫਿਸ ਅੰਬਾਲਾ ਦੇ ਵਿੱਚ ਗ੍ਰਾਵ ਕੀਤਾ ਜਾਣਾ ਹੈ ਔਰ ਸਰਕਾਰਾਂ ਨੂੰ ਚੇਤਾਵਨੀ ਵੀ ਹੈ ਕਿ ਤੁਸੀਂ ਪਹਿਲਾਂ ਵੀ ਰਿਜ਼ਲਟ ਦੇਖਿਆ ਹੈ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇ ਕਿਉਂਕਿ ਉਹ ਹੱਕ ਦੇ ਲਈ ਸੱਚ ਦੇ ਲੜ ਰਹੇ ਐ ਸਾਰੇ ਜਣੇ ਹਮ ਹੁਮਾਕੇ ਪਹੁੰਚੋ ਔਰ ਨਫੀਬ ਨੂੰ ਸਪੋਰਟ ਕਰੋ ਅਧਿਰ ਸਾਹਿਬ ਕੀ ਕਹਣਾ ਚਾਹੁੰਦੇ ਅਸੀਂ ਅੱਜ ਫੇਰ ਸਾਰੀ ਸੰਗਤ ਨੂੰ ਹਰਿਆਣਾ ਦੇ ਕਿਸਾਨਾਂ ਮਜ਼ਦੂਰਾਂ ਨੂੰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਉੱਤਰ ਭਾਰ ਦੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਜੋ ਇਹ ਐਸਪੀ ਦਫਤਰ ਅੰਮ੍ਰਾਲਾ ਕਟਾ ਮੋਰਚਾ ਲੱਗ ਰਿਹਾ 17 ਤੇ 18 ਦਾ ਮਤਾਵਾ ਪੈਣਾ ਨੂੰ ਨੌਜਵਾਨਾਂ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਗਿਣਤੀ ਦੇ ਵਿੱਚ 17 ਤੇ 18 ਨੂੰ 17 ਨੂੰ ਪਹਿਲਾਂ ਅੰਮ੍ਰਾਲਾ ਮੰਡੀ 'ਚ ਇਕੱਠਾ ਹੋਇਆ ਜਾਊਗਾ ਉਦੋਂ ਬਾਅਦ ਐਸਪੀ ਦਫਤਰ ਨੂੰ ਮਾਰਚ ਕਰਕੇ ਉੱਥੇ ਪਹੁੰਚ ਜੇ ਗਵਾਤੋ ਵਤ ਗਿਣਤੀ ਵਿੱਚ ਪਹੁੰਚੋ ਅਰ ਸਰਕਾਰ ਜਿਹੜਾ ਜ਼ਬਰ ਕਰ ਰਹੀ ਹੈ ਹਰਿਆਣੇ ਦੀ ਸੈਣੀ ਸਰਕਾਰ ਉਹਦਾ ਅਸੀਂ ਮੂੰਹ ਤੋੜ ਜਵਾਬ ਇਕੱਠੇ ਹੋ ਕੇ ਦਵਾਂਗੇ ਜੈ ਸਿੰਘ ਜੀ ਜਲਵੇੜਾ ਨਵਦੀਪ ਦੇ ਫਾਦਰ ਸਾਹਿਬ ਤੁਸੀਂ ਕਹਿਣਾ ਚਾਹੁੰਗੇ ਕੁਝ ਬੇਨਤੀ ਹੈ ਸਾਰਿਆਂ ਨੂੰ ਉਮੀਦ ਆ ਵੀ 17 ਤਰੀਕ ਨੂੰ ਆਪ ਇਹ ਲੜਾਈ ਲੜਨੇ ਵਾਸਤਾ ਜਿਹੜਾ ਇਹ ਆਪਾਂ ਨੇ ਹੁਣ ਕੀ ਵੀ ਲੜਨੀਆਂ ਜੋ ਆਪਣੀ ਜਾਨ ਦੇਗੇ ਨਵਦੀਪ ਤੋਂ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਉਹਨੇ ਆ ਜਾਣਾ ਆ ਉਹਨਾਂ ਨੇ ਨਿਆਣਾ ਜੋਂ ਸੇ ਸੀਧੀਆ ਦੇਗੇ ਉਹਨ ਕੀ ਵੀ ਲੜਾਈ ਆਪਾਂ ਨੇ ਜੋ અધूरी ਛੋੜ ਦਾ ਗਏ ਆ ਉਹ ਵੀ ਲੜਨੀ ਆ 17 18 ਤਰੀਕ ਨੂੰ ਜਿਆਦਾ ਜਿਆਦਾ ਸੰਖਿਆਵਾਂ ਅੰਮ੍ਰਾਲਾ ਅਨਾਜ ਮੰਡੀ ਪਹੁੰਚੋ ਧੰਨਵਾਦ ਕੀ ਬਾਤ ਆ ਤੁਸੀਂ ਦੇਖਿਆ ਹੁਣ ਇਸ ਪਰਿਵਾਰ ਦੇ ਅੱਗੇ ਸਿਰ ਝੁਕਦਾ ਸਾਨੂੰ ਭਗਤ ਸਿੰਘ ਦੇ ਪਰਿਵਾਰ ਜੀ ਦੀ ਯਾਦ ਆਉਂਦੀ ਆ ਹਾਲਾਂਕਿ ਆਪਣੇ ਪੁੱਤਰ ਦੀ ਇਹਨਾਂ ਨੂੰ ਇੰਨੀ ਫਿਕਰ ਨਹੀਂ ਜਾ ਜਿਨੇ ਸ਼ਹੀਦ ਕਿਸਾਨ ਹੋਇਆ ਉਹਨਾਂ ਬਾਰੇ ਵੀ ਸੋਚ ਰਹੇ ਨੇ ਔਰ ਅਮਰਜੀਤ ਸਿੰਘ ਜੀ ਮੋੜੀ ਬੀਕੇਯੂ ਸ਼ਹੀਦ ਭਗਤ ਸਿੰਘ ਅੰਬਾਲਾ ਤੋਂ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਇਹ ਹੀ ਅਪੀਲ ਕਰਨਾ ਚਾਹਾਂਗੇ ਕਿ ਸਾਰੇ ਵਰਕਾਂ ਦੇ ਲੋਕਾਂ ਨੂੰ ਕਿਉਂਕਿ ਜਿਹੜਾ ਇਹ ਅੰਦੋਲਨ ਇਕੱਲੇ ਕਿਸਾਨ ਤੇ ਮਜ਼ਦੂਰ ਦਾ ਨਹੀਂ ਇਹ 150 ਕਰੋੜ ਦੀ ਆਵਾਮ ਦੀ ਜਿਹੜੀ ਲੁੱਟ ਕਾਰਪੋਰੇਟ ਘਰਾਣੇ ਤੇ ਸਰਕਾਰ ਮਿਲ ਕੇ ਕਰਦੀ ਹੈ ਉਹਨਾਂ ਉਸ ਲੁੱਟ ਨੂੰ ਰੋਕਣ ਵਾਸਤੇ ਆਪਣੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਦੀ ਤੇ ਉਸ ਦੇ ਵਿੱਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰਿਆ ਜਿਹੜੀ ਲੜਾਈ ਦਾ ਲੜਾਈ ਨੂੰ ਲੈ ਕੇ ਸਾਡੇ ਸਾਥੀ ਲੜ ਰਹੇ ਸੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਤਸੱਦਦ ਕੀਤਾ ਬੇਬੁਨਿਆਧਾ ਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਕਰਿਆ ਹੋਇਆ ਹੈ ਤੇ ਉਹਨਾਂ ਨੂੰ ਛਡਵਾਣਾ ਹੈ ਕਿਉਂਕਿ ਆਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੀ ਲੜਾਈ ਲੜਦੇ ਨੇ ਉਹਨਾਂ ਨੂੰ ਹੌਸਲਾ ਮਿਲੇ ਬਲ ਮਿਲੇ ਵੀ ਸਾਡੇ ਪਿੱਛੇ ਦੁਨੀਆ ਖੜੀ ਹੈ ਜਿਨ੍ਹਾਂ ਦੀ ਸੀ ਲੜਾਈ ਲੜ ਰਹੇ ਆ ਉਹ ਸਾਡੇ ਪਿੱਛੇ ਹਨ ਉਹਨਾਂ ਦਾ ਹੌਸਲਾ ਵਧੇ ਤੇ ਆਪਾਂ ਇਹਨਾਂ ਨੂੰ ਰਿਆ ਕਰਾਣਾ ਆ ਤੇ ਜਿਹੜਾ ਰਹਿੰਦੇ ਆਪਣੇ ਕਹਿਣ ਜਿਵੇਂ ਜੈ ਸਿੰਘ ਕਹੇ ਸੀ ਵੀ ਆਪਣੇ ਸ਼ਹੀਦਾਂ ਨੇ ਜਿਹੜੇ ਉਹਨਾਂ ਦੇ ਕੰਮ ਅਧੂਰੇ ਰਹਿ ਗਏ ਨੇ ਉਹਨਾਂ ਨੂੰ ਪੂਰੇ ਕਰਨਾ ਹੈ ਸੋ 150 ਕਰੋੜ ਦੀ ਆਵਾਮ ਦੀ ਜਿਹੜੀ ਲੁੱਟ ਸਰਕਾਰ ਤੇ ਕਾਰਪੋਰੇਟ ਘਰਾਣੇ ਕਰਦੇ ਨੇ ਉਸ ਨੂੰ ਰੋਕਣ ਵਾਸਤੇ ਆਪਾਂ ਨੇ ਇੱਕ ਜੁੱਟੋ ਕੇ ਲੜਾਈ ਲੜਨੀ ਹੈ ਮੈਂ ਆਸ ਕਰਾਂਗਾ 17 18 ਤਰੀਕ ਨੂੰ ਅੰਮ ਰਾਵ ਹੈ ਸਾਰੇ ਵਰਗਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਵੱਢ ਚੜ੍ਹ ਕੇ 17 ਤਰੀਕ ਨੂੰ ਸਵੇਰੇ 10 ਵਜੇ ਅੰਮ੍ਰਾਲਾ ਅਨਾਜ ਮੰਡੀ ਵਿੱਚ ਪਹੁੰਚੋ ਉੱਥੋਂ ਤੋਂ ਆਪਾਂ 11 ਵਜੇ ਫਿਰ ਐਸਪੀ ਦਫ਼ਤਰ ਨੂੰ ਕੋਚ ਕਰਨਾ ਹੈ ਸੋ ਸਾਰੇ ਸਾਥੀਆਂ ਨੂੰ ਅਪੀਲ ਕਰੂੰਗਾ ਵੱਧ ਚੜ੍ਹ ਕੇ ਪਹੁੰਚੋ ਆਸ ਕਰਾਂਗੇ ਤੁਸੀਂ ਉੱਥੇ ਪਹੁੰਚੋਗੇ ਤੇ ਇਹ ਆਪਾਂ ਲੜਾਈ ਜਿੱਤਾਂਗੇ ਬਹੁਤ ਬਹੁਤ ਧੰਨਵਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਥੈਂਕ ਯੂ ਸੋ ਮਚ